ਮੁੱਕਾ ਬਣਾ ਕੇ ਹੱਥ ਸਾਰੇ ਸਾਥੀ ਖੜੇ ਕਰਨਾ। ਜਿਹੜੀ ਚੀਜ਼ ਲਈ ਆਏ ਆਪਾਂ, ਉਹ ਇੱਥੋਂ ਮਨਵਾ ਕੇ ਲੈ ਕੇ ਜਾਣੀ ਆ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਆਪਣੇ ਤੇ ਭਰਾਤਰੀ ਜਥੇਬੰਦੀਆਂ ਵੀ ਆਈਆਂ, ਉਹਨਾਂ ਨੂੰ ਜੀ ਆਇਆਂ ਆਖਦੇ ਆ। ਜਿੱਥੇ ਜਗ੍ਹਾ ਮਿਲਦੀ ਆ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਯਾਤਰਾ ਸਾਰੀ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਬੰਦ ਕਰੋ, ਬੰਦ ਕਰੋ। ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ, ਠੇਕਾ ਭਰਤੀ ਬੰਦ ਕਰੋ। ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲ੍ਹਾਂ ਥਾਣੇ? ਕੱਲੇ ਕੱਲੇ ਮਾਰ ਨਾ ਖਾਓ। ਮੁਰਦਾਬਾਦ, ਮੁਰਦਾਬਾਦ। ਠੇਕਾ ਭਰਤੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। ਆਵਾਜ਼ ਦਿਓ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਜਿਹੜੇ ਅੱਜ ਆਊਟਸੋਰਸ ਮੁਲਾਜ਼ਮ ਆ, ਅਸੀਂ ਧੱਕਾ ਸਾਡੇ ਨਾਲ ਇਸ ਹੱਦ ਤੱਕ ਸਰਕਾਰ ਤੇ ਮੈਨੇਜਮੈਂਟ ਵੱਲੋਂ ਆ ਵੀ ਕੰਮ ਅਸੀਂ ਉਹੀ ਕਰਦੇ ਹਾਂ ਜੋ ਇੱਕ ਰੈਗੂਲਰ ਮੁਲਾਜ਼ਮ ਕਰਦਾ, ਬਦਲੇ ਸਾਨੂੰ ਅੱਠ ਨੌ ਹਜ਼ਾਰ ਰੁਪਇਆ, ਦਸ ਹਜ਼ਾਰ ਰੁਪਏ ਦੇ ਅਸੀਂ ਕੰਮ ਕਰ ਰਹੇ ਹਾਂ। ਰੋਜ਼ ਕੀਮਤੀ ਜਾਨਾਂ ਜਿਹੜੇ ਵਰਕਰ ਆ, ਉਹਨਾਂ ਦੀ ਡੈਥ ਹੋ ਰਹੀ ਆ। ਸਾਡੇ ਕੰਮ ਦਾ ਕ੍ਰੈਡਿਟ ਲੈਂਦੀ ਹੈ ਸਰਕਾਰ। ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਨਿਰਵਿਘਨ, ਜਾਂ ਮੈਨੇਜਮੈਂਟ ਕਹਿੰਦੀ ਵੀ ਲੋਕਾਂ ਨੂੰ ਨਿਰਵਿਘਨ ਬਿਜਲੀ ਸਪਲਾਈ ਕਰ ਰਹੇ ਹਾਂ, ਪਰ ਜਿਹੜੇ ਕੰਮ ਇਹ ਕਰ ਰਹੇ ਆ ਉਹਨਾਂ ਦੀ ਜ਼ਿੰਦਗੀ ਤਾਂ ਹਨੇਰਾ, ਕਿਉਂਕਿ ਦਸ ਹਜ਼ਾਰ ਨਾਲ ਅੱਜ ਕੱਲ੍ਹ ਦੀ ਮਹਿੰਗਾਈ 'ਚ ਚਾਰ ਜੀਆਂ ਦਾ ਪਰਿਵਾਰ ਕਿਵੇਂ ਤੁਰ ਸਕਦਾ? ਇੱਕ ਬੰਦੇ ਦਾ ਖਰਚਾ ਨਹੀਂ ਤੁਰਦਾ। ਇਸ ਕਰਕੇ ਅੱਜ ਅਸੀਂ ਆਪਦਾ ਦੁੱਖ ਰੋਣ ਆਏ ਹਾਂ ਇੱਥੇ ਮੈਨੇਜਮੈਂਟ ਕੋਲੇ। ਜਿਹੜੀ ਮੈਨੇਜਮੈਂਟ ਆ ਜਾਂ ਸਰਕਾਰ ਆ, ਉਹ ਨਿੱਜੀਕਰਨ ਦੀ ਪਾਲਿਸੀ ਚੱਲਦੀ ਹੋਈ ਜਿਹੜੀ ਬਿਜਲੀ ਆ ਉਹ ਕਾਰਪੋਰੇਟ ਘਰਾਣਿਆਂ ਨੂੰ ਸਮਾਉਣ ਦੇ ਰਾਹ ਪਈ ਹੋਈ ਆ। ਉਸੇ ਕਾਰਨ ਸਾਡਾ ਰੁਜ਼ਗਾਰ ਕੱਚਾ। ਇਹ ਸੰਘਰਸ਼ ਅਸੀਂ ਲਗਾਤਾਰ ਜਾਰੀ ਰੱਖਾਂਗੇ ਜਦੋਂ ਤੱਕ ਨਿੱਜੀਕਰਨ ਦੀ ਪਾਲਿਸੀ ਰੱਦ ਨਹੀਂ ਹੁੰਦੀ, ਸਾਡਾ ਰੁਜ਼ਗਾਰ ਪੱਕਾ ਨਹੀਂ ਹੁੰਦਾ, ਸਾਡੇ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ।
ਮੰਗ ਕੀ ਹੈ ਤੁਹਾਡੀ?
ਸਾਡੀ ਮੇਨ ਮੰਗ ਆ ਜੀ, ਨਿੱਜੀਕਰਨ ਰੱਦ ਕੀਤਾ ਜਾਵੇ, ਜਿਹੜੇ ਆਊਟਸੋਰਸ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਗੁਜ਼ਾਰੇਯੋਗ ਤਨਖਾਹ ਜੋ ਉੱਨੀ ਸੌ ਅਠਤਾਲੀ ਦਾ ਐਕਟ ਕਹਿੰਦਾ ਉਹਦੇ ਮੁਤਾਬਕ ਦਿੱਤੀ ਜਾਵੇ। ਸਕਰੀ- ਸੁਪਰੀਮ ਕੋਰਟ ਦਾ ਇੱਕ ਆਰਡਰ ਆ, ਉਹ ਕਹਿੰਦਾ ਬਰਾਬਰ ਕੰਮ ਬਰਾਬਰ ਤਨਖਾਹ ਦੇਣੀ ਬਣਦੀ ਇਹਨਾਂ ਮੁਲਾਜ਼ਮਾਂ ਨੂੰ। ਮਤਲਬ ਸਾਡੇ ਨਾਲ ਹਰ ਰਾਹ ਤੇ ਧੱਕਾ ਕੀਤਾ ਜਾ ਰਿਹਾ। ਜੋ ਕਾਨੂੰਨ ਕਹਿੰਦਾ ਉਹਦੇ ਮੁਤਾਬਕ ਨਾ ਤਨਖਾਹ ਦਿੱਤੀ ਜਾ ਰਹੀ ਆ, ਨਾ ਬਰਾਬਰ ਕੰਮ ਬਰਾਬਰ ਤਨਖਾਹ ਦਾ ਨਿਯਮ ਲਾਗੂ ਕੀਤਾ ਜਾ ਰਿਹਾ। ਤੇ ਪਿਛਲੀਆਂ ਸਰਕਾਰਾਂ ਨਾਲੋਂ ਵੀ ਗਾਂਹ ਟੱਪਦੀ ਹੋਈ ਇਹ ਸਰਕਾਰ ਨਿੱਜੀਕਰਨ ਦੀ ਪਾਲਿਸੀ ਲਾਗੂ ਕਰ ਰਹੀ ਆ। ਇਸ ਪਾਲਿਸੀ ਨੇ ਆਉਣ ਵਾਲੇ ਦਿਨਾਂ 'ਚ ਜਿਵੇਂ ਲੋਕਾਂ ਦੇ ਇਲਾਜ ਕਰਾਉਣਾ ਅੱਜ ਕੱਲ੍ਹ ਔਖਾ, ਬਿਜਲੀ ਵੀ ਲੋਕਾਂ ਦੇ ਹੱਥਾਂ 'ਚੋਂ ਬਾਹਰ ਜਾਣੀ ਜਦੋਂ ਕਾਰਪੋਰੇਟ ਘਰਾਣਿਆਂ ਨੇ ਇਹ ਬਿਜਲੀ ਸਾਂਭ ਲੈਣੀ ਹੈ।
ਕਿੰਨੇ ਸਮੇਂ ਲਈ ਅੱਜ ਧਰਨਾ ਹੈ ਤੁਹਾਡਾ?
ਇਹ ਅੱਜ ਅਸੀਂ ਸ਼ੁਰੂਆਤ ਆ। ਇਹ ਮੈਨੇਜਮੈਂਟ ਤੇ ਸਰਕਾਰ ਦਾ ਰਵੱਈਆ ਕੀ ਲੈ ਕੇ ਆਉਂਦੇ ਆ, ਉਹ ਕੀ ਇਸ ਬਾਰੇ ਸੋਚਦੇ ਸਾਡੇ ਮੰਗਾਂ ਬਾਰੇ, ਉਹਦੇ ਤੇ ਗਾਂਹ ਡਿਪੈਂਡ ਕਰਨਾ।
ਜੇ ਤੁਹਾਡੀ ਮੰਗ ਨਾ ਪੂਰੀ ਅਗਲੇ ਫਿਰ ਰਣਨੀਤੀ ਕੀ ਰਹੇਗੀ?
ਜੇ ਸਾਡੀ ਮੰਗ ਨਾ ਪੂਰੀ ਹੋਈ, ਅਸੀਂ ਲੰਮੇ ਸਮੇਂ ਤੋਂ ਜਿਵੇਂ ਪਹਿਲਾਂ ਸੰਘਰਸ਼ ਕਰਦੇ ਆ ਰਹੇ ਹਾਂ, ਉਸੇ ਤਰ੍ਹਾਂ ਆਪਦਾ ਸੰਘਰਸ਼ ਇਹ ਜਾਰੀ ਰੱਖਾਂਗੇ। ਸਾਡਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਵੀ ਬਣਿਆ ਹੋਇਆ। ਮੁੱਖ ਮੰਤਰੀ ਸਾਹਿਬ, ਜਿਹੜੀ ਨਵੀਂ ਸਰਕਾਰ ਬਣੀ ਹੋਈ ਆ, ਇਹਨਾਂ ਨੇ ਸਾਡੇ ਦੁਆਰਾ ਹੀ ਆਉਣਾ ਵੋਟਾਂ ਲੈਣ। ਆਉਣ ਵਾਲੇ ਦਿਨਾਂ 'ਚ ਇਸ ਸੰਘਰਸ਼ ਨੂੰ ਇਸ ਪੱਧਰ ਤੱਕ ਲੈ ਕੇ ਜਾਵਾਂਗੇ ਕਿ ਪਿੰਡ ਪਿੰਡ ਅਸੀਂ ਆਪਦਾ ਜਿਹੜਾ ਸੰਘਰਸ਼ ਆ ਉਹ ਖੜ੍ਹਾ ਕਰਾਂਗੇ।
ਜਿਹੜਾ ਤੁਹਾਡਾ ਧਰਨਾ ਜਿਹੜਾ ਜਿਮਨੀ ਚੋਣਾਂ ਚੱਲ ਰਹੀਆਂ, ਉਹਤੇ ਵੀ ਅਸਰ ਪਏਗਾ ਕੋਈ?
ਹੈਲੋ
ਹਾਂਜੀ, ਅਸੀਂ ਪਿਛਲੇ ਦਿਨਾਂ 'ਚ ਕਿਉਂਕਿ ਇੱਕੀ ਵਾਰ ਮੀਟਿੰਗਾਂ ਦੇ ਕੇ ਭੱਜੀ ਹੈ ਸਰਕਾਰ, ਅਸੀਂ ਪਿਛਲੇ ਚੋਣਾਂ ਵੇਲੇ ਵੀ ਵਿਰੋਧ ਕੀਤਾ ਤੇ ਇਸੇ ਤਰ੍ਹਾਂ ਜਦੋਂ ਹੁਣ ਆਉਣਾ ਅਸੀਂ ਵਿਰੋਧ ਆਪਦਾ ਜਿਹੜਾ ਉਹ ਜਾਰੀ ਰੱਖਾਂਗੇ ਜਦੋਂ ਤੱਕ ਸਾਡਾ ਮੰਗਾਂ ਮਸਲੇ ਹੱਲ ਨਹੀਂ ਕਰਦੀ ਸਰਕਾਰ।
ਸਾਥੀਓ, ਤੇ ਬਾਰਾਦਰੀ ਚ।
ਕੀ ਨਾਮ ਹੈ ਪ੍ਰਧਾਨ ਜੀ, ਕਿਹੜੀ ਯੂਨੀਅਨ ਵੱਲੋਂ ਧਰਨਾ ਜੀ?
ਹਾਂਜੀ, ਸੂਬਾ ਆਗੂ ਬਲਿਹਾਰ ਸਿੰਘ, ਪਾਵਰਕਾਮ ਐਂਡ ਟਰਾਂਸਕੋ ਤਾਲਮੇਲ ਸੰਘਰਸ਼ ਕਮੇਟੀ ਵੱਲੋਂ ਅੱਜ ਥਰਮਲ ਦੇ ਠੇਕਾ ਮੁਲਾਜ਼ਮ, ਸੀ ਐਚ ਬੀ ਠੇਕਾ ਮੁਲਾਜ਼ਮ, ਪੈਸਕੋ ਕਾਮੇ, ਲਹਿਰਾ ਤੇ ਰੋਪੜ ਦੇ ਥਰਮਲ ਠੇਕਾ ਮੁਲਾਜ਼ਮਾਂ ਵੱਲੋਂ ਸੂਬਾ ਪੱਧਰੀ ਰੋਸ ਧਰਨਾ ਪਟਿਆਲਾ ਹੈੱਡ ਆਫਿਸ ਵਿਖੇ ਦਿੱਤਾ ਜਾ ਰਿਹਾ। ਸਾਡੀ ਮੇਨ ਮੰਗ ਲੰਮੇ ਸਮੇਂ ਤੋਂ ਲਟਕਦੀ ਆ ਰਹੀ ਹੈ ਵੀ ਜਿੰਨੇ ਵੀ ਆਊਟਸੋਰਸਿੰਗ ਤੇ ਕੰਮ ਕਰਦੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ। ਇਸ ਘੱਟੋ ਘੱਟ ਗੁਜ਼ਾਰੇਯੋਗ ਜਿਹੜੀ ਤਨਖਾਹ ਏ ਉਹ ਨਿਸ਼ਚਿਤ ਕੀਤੀ ਜਾਵੇ। ਲਗਾਤਾਰ ਬਿਜਲੀ ਦੇ ਅਦਾਰੇ ਦੇ ਅੰਦਰ ਕੰਮ ਕਰਦੇ ਕੱਚੇ ਕਾਮੇ ਆ, ਜੋ ਠੇਕਾ ਆਧਾਰਿਤ ਮੁਲਾਜ਼ਮ ਆ, ਉਹਨਾਂ ਨਾਲ ਲਗਾਤਾਰ ਘਾਤਕ ਤੇ ਗੈਰ ਘਾਤਕ ਜਿਹੜੇ ਹਾਦਸੇ ਆ ਉਹ ਵਾਪਰ ਰਹੇ ਆ। ਅੱਜ ਇੱਕ ਲੁਧਿਆਣੇ ਦੇ ਵਿੱਚ ਸਾਡੇ ਸਾਥੀ ਦੀ ਕਰੰਟ ਲਾ ਕੇ ਡੈਥ ਹੋ ਗਈ। ਪਿਛਲੇ ਦਿਨਾਂ ਤੋਂ, ਕਈ ਦਿਨਾਂ ਤੋਂ ਉਹ ਤੜਫ ਰਿਹਾ ਸੀ, ਪਰ ਅੱਜ ਉਹ ਡੈੱਡ ਡਿਕਲੇਅਰ ਜਿਹੜਾ ਉਹ ਕਰ ਦਿੱਤਾ। ਇਸੇ ਤਰ੍ਹਾਂ ਲਗਾਤਾਰ ਹਾਦਸੇ ਜਿਹੜੇ ਉਹ ਸਾਡੇ ਨਾਲ ਵਾਪਰ ਰਹੇ ਆ ਤੇ ਅੱਜ ਅਸੀਂ ਸਰਕਾਰ ਨੂੰ ਮੈਨੇਜਮੈਂਟ ਦੇ ਖਿਲਾਫ ਇਹ ਰੋਸ ਧਰਨਾ ਦੇ ਰਹੇ ਹਾਂ ਵੀ ਜਦੋਂ ਤੱਕ ਤੁਸੀਂ ਆਊਟਸੋਰਸਿੰਗ ਕਾਮਿਆਂ ਨੂੰ ਪੱਕੇ ਨਹੀਂ ਕਰਦੇ, ਉਦੋਂ ਤੱਕ ਜੇ ਜਿਹੜਾ ਸੰਘਰਸ਼ ਆ ਲਗਾਤਾਰ ਜਾਰੀ ਰੱਖਿਆ ਜਾਊਗਾ, ਕਿਉਂਕਿ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਇੱਥੋਂ ਦੇ ਅਧਿਕਾਰੀ, ਸਾਡਾ ਬਿਜਲੀ ਮੰਤਰੀ, ਹੋਰ ਸਾਡੇ ਪ੍ਰਬੰਧਕ ਜਿਹੜੇ ਅਧਿਕਾਰੀ ਨੇ, ਉਹ ਲਗਾਤਾਰ ਮੀਟਿੰਗਾਂ ਕਰਦੇ ਆ, ਪਰ ਮੀਟਿੰਗਾਂ ਦੇ ਵਿੱਚ ਹੱਲ ਨਹੀਂ ਕਰਦੇ। ਦੂਜਾ, ਮੁੱਖ ਮੰਤਰੀ ਸਾਹਿਬ ਇੱਕੀ ਵਾਰ ਲਿਖਤੀ ਮੀਟਿੰਗਾਂ ਦੇ ਕੇ ਮੁੱਕਰ ਗਏ ਆ। ਇਸ ਦੇ ਰੋਸ ਵਜੋਂ ਅੱਜ ਜਿਹੜਾ ਅਸੀਂ ਰੋਸ ਧਰਨਾ ਇੱਥੇ ਪਟਿਆਲਾ ਹੈੱਡ ਆਫਿਸ ਵਿਖੇ ਦੇ ਰਹੇ ਆ। ਤੇ ਦੂਜਾ, ਸਰਕਾਰ ਨਿੱਜੀਕਰਨ ਦਾ ਜਿਹੜਾ ਕੁਹਾੜਾ ਹੈ ਉਹ ਲਗਾਤਾਰ ਤੇਜ਼ ਕਰ ਰਹੀ ਆ। ਕੋਆਪਰੇਟ ਘਰਾਣਿਆਂ ਨੂੰ ਸਾਰਾ ਕੁਝ ਵੇਚਿਆ ਜਾ ਰਿਹਾ। ਇਸ ਦੇ ਖਿਲਾਫ ਅੱਜ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਇੱਥੇ ਕਰ ਰਹੇ ਹਾਂ।
ਧਰਨਾ ਪਟਿਆਲਾ ਸਟੇਟ ਦੇ ਜਾਂ ਜ਼ਿਲ੍ਹਾ ਪੱਧਰ ਦੇ ਧਰਨਾ?
ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਿਵੇਂ ਹਾਈਡਲ ਪ੍ਰੋਜੈਕਟਾਂ ਦੇ ਵਿੱਚੋਂ ਸਟੋਰ ਕੀਪਰਾਂ ਰਾਹੀਂ ਸੀ ਐਚ ਬੀ ਤੇ ਡਬਲਿਊ ਠੇਕਾ ਮੁਲਾਜ਼ਮ, ਥਰਮਲਾਂ ਦੇ ਕਾਮੇ, ਵੱਖ-ਵੱਖ ਠੇਕਾ ਕਾਮੇ ਜਿਹੜੇ ਭਰਤੀ ਕੀਤੇ ਹੋਏ ਆ, ਉਹਨਾਂ ਵੱਲੋਂ ਇਹ ਰੋਸ ਧਰਨਾ ਜਿਹੜਾ ਸਰਕਾਰ ਦੇ ਖਿਲਾਫ ਦਿੱਤਾ ਜਾ ਰਿਹਾ।
ਪ੍ਰਸ਼ਾਸਨ ਨਾਲ ਕੋਈ ਮੀਟਿੰਗ ਤੁਹਾਡੀ ਤੈਅ ਹੋਈ ਸੀ?
ਕੋਈ ਗੱਲਬਾਤ ਨਹੀਂ ਹੋਈ ਪ੍ਰਸ਼ਾਸਨ ਨਾਲ। ਉਦੋਂ ਪ੍ਰਬੰਧਕੀ ਡਾਇਰੈਕਟਰ ਵੱਲੋਂ ਸੱਦਿਆ ਗਿਆ ਸੀ, ਉਹਨਾਂ ਨੇ ਅਸੀਂ ਕਿਹਾ ਸੀ ਵੀ ਜੇ ਤੁਸੀਂ ਹਾਂ ਪੱਖੀ ਹੁੰਗਾਰਾ ਭਰਦੇ ਹੋ ਤਾਂ ਫਿਰ ਤੁਸੀਂ ਸਾਡੇ ਨਾਲ ਲਿਖ ਕੇ ਐਗਰੀਮੈਂਟ ਕਰੋ। ਉਸ ਗੱਲ ਤੋਂ ਮੈਨੇਜਮੈਂਟ ਵੀ ਭੱਜਦੀ ਹੈ ਤੇ ਸਰਕਾਰ ਵੀ ਭੱਜਦੀ ਆ।
ਅੱਜ ਦਾ ਧਰਨਾ ਜਿਹੜਾ ਤੁਹਾਡਾ ਜਾਰੀ ਰਹੂਗਾ ਕਦੋਂ ਤੱਕ?
ਲਗਾਤਾਰ ਸਰਕਾਰ ਦੇ ਹੱਥ ਹੈ ਜੀ, ਸਰਕਾਰ ਕੀ ਕਰਦੀ ਹੈ ਤੇ ਮੈਨੇਜਮੈਂਟ ਕੀ ਕਰਦੀ ਆ। ਤੁਸੀਂ ਦੇਖਿਆ ਕਿ ਦੋ ਦਿਨ ਤੋਂ ਲਗਾਤਾਰ ਕੰਮ ਜਾਮ ਆ, ਅੱਜ ਵੀ ਪੂਰੇ ਪੰਜਾਬ ਦੇ ਅੰਦਰ ਕੰਮ ਜਾਮ ਕਰਕੇ ਆਏ ਹੋਏ ਆ। ਇਹ ਸਰਕਾਰ ਤੇ ਮੈਨੇਜਮੈਂਟ ਦੇ ਹੱਕ ਮਤਲਬ ਹੱਥ ਦੇ ਵਿੱਚ ਆ। ਦੂਜਾ ਇਹ ਕਿ ਉਹ ਲੋਕ ਪੱਖੀ, ਜੇ ਸੱਚਮੁੱਚ ਲੋਕ ਪੱਖੀ ਆ ਤਾਂ ਅੱਜ ਫਿਰ ਉਹਨਾਂ ਨੂੰ ਲੋਕਾਂ ਦਾ ਫਿਕਰ ਹੋਣਾ ਚਾਹੀਦਾ ਵੀ ਜਿਹੜੇ ਲੋਕਾਂ ਦੀ ਲਾਈਨਾਂ ਬੰਦ ਪਈਆਂ, ਕੰਮ ਬੰਦ ਪਿਆ, ਇਹ ਅਸੀਂ ਨਹੀਂ ਕੀਤਾ ਹੋਇਆ, ਇਹ ਸਰਕਾਰ ਨੇ ਜਾਣ ਬੁੱਝ ਕੇ ਕਰਾਇਆ ਹੋਇਆ। ਅਸੀਂ ਤਾਂ ਕੰਮ ਕਰਦੇ ਆ, ਅਸੀਂ ਤਾਂ ਬਿਜਲੀ ਦਾ ਕਰੰਟ ਲਾ ਕੇ ਮਰਦੇ ਆ, ਅਸੀਂ ਤਾਂ ਨਿਗੂਣੀਆਂ ਤਨਖਾਹ ਤੇ ਕੰਮ ਕਰਦੇ ਆ। ਸਾਡੀ ਮੰਗ ਹੈ ਕਿ ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਦੀ ਅਸੀਂ ਮੰਗ ਕਰਦੇ ਆ ਤੇ ਅਸੀਂ ਸਰਕਾਰ ਤੋਂ ਇਸ ਗੱਲ ਦੀ ਮੰਗ ਕਰਦੇ ਵੀ ਜਿੰਨੇ ਵੀ ਆਊਟਸੋਰਸਿੰਗ ਮੁਲਾਜ਼ਮ ਆ ਉਹਨਾਂ ਨੂੰ ਸਿੱਧਾ ਡਿਪਾਰਟਮੈਂਟ 'ਚ ਲੈ ਕੇ ਰੈਗੂਲਰ ਕਰੇ ਸਰਕਾਰ।
ਅਗਲਾ ਕਦਮ ਕੀ ਰਹੂਗਾ ਜੀ?
ਸਰਕਾਰ ਦੇ ਹੱਥ ਆ ਜੀ, ਸਰਕਾਰ ਨੇ ਫੈਸਲਾ ਕਰਾਉਣਾ, ਜਿੱਦਾਂ ਵੀ ਫੈਸਲਾ ਸਰਕਾਰ ਕਰੂਗੀ ਉੱਦਾਂ ਦਾ ਅਸੀਂ ਫੈਸਲਾ ਕਰਾਂਗੇ। ਇਹ ਸਰਕਾਰ ਦੇ ਹੱਥ ਵੀ ਸਰਕਾਰ ਨੇ ਕਿੱਦਾਂ ਦਾ ਕੀ ਕੁਝ ਕਰਨਾ, ਅਸੀਂ ਤਿੱਖਾ
ਪੰਜਾਬ ਸਰਕਾਰ ਤਾਂ ਕਹਿੰਦੀ ਦੋ ਢਾਈ ਸਾਲ ਸਾਡੇ ਵਧੀਆ ਕੰਮ ਕਰ ਦਿੱਤੇ।
ਸਰਕਾਰ ਤਾਂ ਬਹੁਤ ਕੁਝ ਕਹਿੰਦੀ ਆ। ਸਰਕਾਰ ਤਾਂ ਭਗਵੰਤ ਮਾਨ ਤਾਂ ਇਹ ਵੀ ਕਹਿ ਰਿਹਾ ਵੀ ਅਸੀਂ ਇੰਨੇ ਮੁਲਾਜ਼ਮ ਨੂੰ ਰੁਜ਼ਗਾਰ ਦੇ ਦਿੱਤਾ, ਦਿਖਾ ਦਿਓ ਬਿਜਲੀ ਬੋਰਡ ਦਾ ਅਦਾਰਾ ਸਾਰਾ ਖਾਲੀ ਪਿਆ। ਆਊਟਸੋਰਸਿੰਗ ਵਾਲਿਆਂ ਨੂੰ ਕੱਢਣ ਦੀ ਨੀਤੀ ਲਗਾ ਲਗਾਤਾਰ ਲਾਗੂ ਕੀਤੀ ਜਾ ਰਹੀ ਆ। ਕਿਹੜੇ ਮਤਲਬ ਮੁਲਾਜ਼ਮ ਪੱਕੇ ਕੀਤੇ ਆ? ਸਾਨੂੰ ਨਿਗੁਣੀਆਂ ਤਨਖਾਹ ਤੇ ਭਰਤੀ ਕਰਿਆ ਹੋਇਆ, ਅਸੀਂ ਆਪਣੇ ਘਰਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚਲਾਉਂਦੇ ਆ। ਕਿਸੇ ਨੂੰ ਮਤਲਬ ਕੋਈ ਉਹ ਨਹੀਂ ਹੈ। ਸਾਰਾ ਜਿਹੜਾ ਭਗਵੰਤ ਮਾਨ ਦਾ ਇਹ ਇੱਕ ਇੱਕ ਕਹਿ ਦਿੰਦੇ ਗੱਪ ਲਾ ਲਓ ਵੀ ਇਹ ਗੱਪਾਂ ਨਾਲ ਮਸਲਾ ਹੱਲ ਨਹੀਂ ਹੋਣਾ। ਗੱਲ ਬੈਠ ਕੇ ਟੇਬਲ ਟੋਕ ਤੇ ਜਿਹੜੀ ਮਸਲੇ ਦਾ ਹੱਲ, ਲਿਖਤੀ ਮੀਟਿੰਗਾਂ ਦੇ ਕੇ ਮੁੱਕਰ ਰਹੇ ਹੋ ਤੁਸੀਂ। ਇੱਕੀ ਵਾਰ ਲਿਖਤੀ ਮੀਟਿੰਗਾਂ ਪੰਜਾਬ ਦਾ ਮੁੱਖ ਮੰਤਰੀ ਮੁੱਕਰ ਗਿਆ, ਕੀ ਕਿਹੜੀ ਗੱਲ ਤੇ ਯਕੀਨ ਕਰ ਲਈਏ? ਇਹ ਤਾਂ ਮਤਲਬ ਉਹਨਾਂ ਦਾ ਸ਼ੋਸ਼ਾ ਹੈ, ਉਹਨਾਂ ਦੇ ਸ਼ੋਸ਼ੇ 'ਚ ਨਹੀਂ ਆਉਂਦੇ ਜਦੋਂ ਤੱਕ ਸਾਨੂੰ ਰੈਗੂਲਰ ਨਹੀਂ ਕਰਦੇ। ਸਾਨੂੰ ਪਤਾ ਨਾ ਸਾਡੇ ਨਾਲ ਸਰਕਾਰ ਨੇ ਕੀਤਾ ਕੀ ਆ ਹੁਣ ਤੱਕ, ਸਾਡੇ ਨਾਲ ਕੀਤਾ ਹੀ ਕੁਝ ਨਹੀਂ, ਫਿਰ ਕਿਵੇਂ ਮੰਨ ਲਈਏ? ਆ ਬੈਠੇ ਨੇ ਸਾਰੇ ਥਰਮਲ ਵਾਲੇ ਆ, ਪੈਸਕੋ ਵਾਲੇ ਆ, ਸਾਰੇ ਅੱਜ ਬੈਠੇ ਆ। ਦਿਖਾ ਦਿਓ ਇੱਕ ਵੀ ਠੇਕੇ ਵਾਲੇ ਨੂੰ, ਕਿਸੇ ਨੂੰ ਆਊਟਸੋਰਸਿੰਗ ਵਾਲੇ ਨੂੰ ਪੱਕਾ ਕੀਤਾ ਹੋਵੇ। ਨਹੀਂ, ਜਦੋਂ ਤੱਕ ਰੈਗੂਲਰ ਕਰਦੇ ਉਦੋਂ ਤੱਕ ਸੰਘਰਸ਼ ਜਾਰੀ ਹੋਊਗਾ।